VidhanSabha Session ਦੌਰਾਨ ਗੂੰਜਿਆ ਮਕੋੜਾ ਪੱਤਨ ਦਾ ਮੁੱਦਾ। ਅਰੁਨਾ ਚੌਧਰੀ ਨੇ ਕਿਹਾ, ਸਪੀਕਰ ਸਾਹਿਬ, ਮਕੋੜਾ ਪੱਤਨ ਤੋਂ ਪਾਰ ਪੈਂਦੇ ਸੱਤ ਪਿੰਡਾਂ ਦੀ ਵੀ ਸਾਰ ਲਵੇ ਸਰਕਾਰ। VidhanSabha Session ਦੌਰਾਨ ਦੀਨਾਨਗਰ ਤੋਂ ਵਿਧਾਇਕਾ ਅਰੁਨਾ ਚੌਧਰੀ ਵੱਲੋਂ ਮਕੋੜਾ ਪੱਤਨ ਦਾ ਮੁੱਦਾ ਉਠਾਇਆ ਗਿਆ। ਇਸ ਮੌਕੇ ਤੇ ਵਿਧਾਇਕਾ ਅਰੁਨਾ ਚੌਧਰੀ ਨੇ ਸਰਕਾਰ ਦੇ ਧਿਆਨ 'ਚ ਲਿਆਂਦਾ ਕਿ ਮਕੋੜਾ ਪੱਤਨ ਤੋਂ ਪਾਰ ਸੱਤ ਪਿੰਡ ਪੈਂਦੇ ਹਨ। ਉਹਨਾਂ ਕਿਹਾ ਕਿ ਇਸ ਮਕੋੜਾ ਪੱਤਨ ਤੇ ਦੋ ਦਰਿਆਵਾਂ ਰਾਵੀ ਅਤੇ ਉਜ ਦਾ ਮਿਲਨ ਹੁੰਦਾ ਹੈ ਅਤੇ ਜਦੋਂ ਵੀ ਬਰਸਾਤ ਆਉਂਦੀ ਹੈ ਤਾਂ ਇਸ ਪੱਤਨ ਤੇ ਬਣੇ ਆਰਜੀ ਪੁਲ ਨੂੰ ਚੁੱਕ ਲਿਆ ਜਾਂਦਾ ਹੈ, ਜਿਸ ਕਾਰਨ ਪੁਲ ਤੋਂ ਪਾਰ ਪੈਂਦੇ ਲੋਕਾਂ ਕੋਲ ਆਉਣ ਜਾਣ ਲਈ ਕਿਸ਼ਤੀ ਤੋਂ ਇਲਾਵਾ ਹੋਰ ਕੋਈ ਵੀ ਸਾਧਨ ਨਹੀਂ ਹੁੰਦਾ। ਉਹਨਾਂ ਅੱਗੇ ਦੱਸਿਆ ਕਿ ਪਾਰ ਪੈਂਦੇ ਲੋਕਾਂ ਨੂੰ ਉਸ ਵੇਲੇ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਜਦੋਂ ਕੋਈ ਵਿਅਕਤੀ ਬਿਮਾਰ ਹੋ ਜਾਂਦਾ ਹੈ ਤਾਂ ਪਾਣੀ ਜ਼ਿਆਦਾ ਹੋਣ ਕਰਕੇ ਉਸ ਨੂੰ ਹਸਪਤਾਲ 'ਚ ਵੀ ਨਹੀਂ ਲਿਜਾਇਆ ਜਾ ਸਕਦਾ। ਵਿਧਾਇਕਾ ਅਰੁਨਾ ਚੌਧਰੀ ਨੇ ਕਿਹਾ ਕਿ ਮਕੋੜਾ ਪੱਤਨ ਤੇ ਪੱਕਾ ਪੁਲ ਬਣਾਉਣ ਲਈ ਸੀ ਆਰ ਐਫ ਵਿੱਚੋਂ ਇੱਕ ਸੌ ਦੋ ਕਰੋੜ ਰੁਪਏ ਦਿੱਤੇ ਜਾ ਚੁੱਕੇ ਹਨ, ਜਿਸ ਨਾਲ ਤੁਰੰਤ ਪੱਕਾ ਪੁਲ ਬਣਾਇਆ ਜਾਵੇ। ਉਹਨਾਂ ਕਿਹਾ ਕਿ ਜੇਕਰ ਮਕੋੜਾ ਪੱਤਨ ਤੇ ਬਰਾਜ ਬਣ ਜਾਵੇ ਤਾਂ ਜਿਹੜਾ ਪਾਣੀ ਪਾਕਿਸਤਾਨ ਨੂੰ ਜਾ ਰਿਹਾ ਹੈ ਤਾਂ ਉਹ ਪਾਣੀ ਵੀ ਪੰਜਾਬ ਲਈ ਵਰਤਿਆ ਜਾ ਸਕਦਾ ਹੈ। ਉਹਨਾਂ ਕਿਹਾ ਕਿ ਅਜਿਹਾ ਕਰਨ ਨਾਲ ਇੱਕ ਤਾਂ ਹੜ੍ਹਾਂ ਦੀ ਮਾਰ ਤੋਂ ਬਚਾਂਗੇ ਅਤੇ ਦੂਸਰਾ ਆਵਾਜਾਈ ਲਈ ਸਾਧਨ ਵੀ ਹੋ ਜਾਵੇਗਾ, ਕਿਉਂਕਿ ਪੰਜਾਬ ਨੂੰ ਪਾਣੀ ਦੀ ਬਹੁਤ ਜ਼ਿਆਦਾ ਲੋੜ ਹੈ। ਇਸ ਮੁੱਦੇ ਤੇ ਕੀ ਕਿਹਾ ਵਿਧਾਇਕਾ ਅਰੁਨਾ ਚੌਧਰੀ ਨੇ, ਆਓ ਸੁਣਾਉਂਦੇ ਹਾਂ ਤੁਹਾਨੂੰ।
ਅਰੁਣਾ ਚੌਧਰੀ।
ਧੰਨਵਾਦ ਸਪੀਕਰ ਸਾਹਿਬ। ਸਰ, ਦੀਨਾਨਗਰ ਮਕੋੜਾ ਪੱਤਨ ਇੱਕ ਐਸੀ ਜਗ੍ਹਾ ਹੈ ਜਿੱਥੇ ਕਿ ਰਾਵੀ ਔਰ ਉਜ ਦਾ ਦੋਵਾਂ ਦਰਿਆਵਾਂ ਦਾ ਸੰਗਮ ਹੈ, ਕਨਫਲੂਐਂਸ ਹੈ, ਔਰ ਇੱਕ ਪਾਸੇ ਇੰਟਰਨੈਸ਼ਨਲ ਬਾਰਡਰ ਹੈ, ਦੂਸਰੇ ਪਾਸੇ ਪਿੰਡ ਨੇ, ਜਿਹਦੇ ਮੇਰੇ ਹਲਕੇ ਦੇ ਵੀ ਸੱਤ ਪਿੰਡ ਪੈਂਦੇ ਨੇ, ਔਰ ਉਹਦੇ 'ਚ ਕੋਈ ਕਨੈਕਟੀਵਿਟੀ ਨਹੀਂ ਹੈ, ਦਰਿਆ ਦੇ ਵਿੱਚੋਂ ਲੰਘ ਕੇ ਜਾਣਾ ਪੈਂਦਾ। ਦੋ ਹਜ਼ਾਰ ਪੰਜ ਛੇ 'ਚ ਪੰਟੂਨ ਬ੍ਰਿਜ ਔਰ ਸਟੱਡ ਜਿਹੜੇ ਉੱਥੇ ਬਣਾਏ ਗਏ ਸੀ, ਲੇਕਿਨ ਜਦੋਂ ਬਰਸਾਤਾਂ ਦਾ ਮੌਸਮ ਆਉਂਦਾ ਤੇ ਉਦੋਂ ਉਸ ਨੂੰ ਡਿਸਮੈਂਟਲ ਕਰ ਦਿੱਤਾ ਜਾਂਦਾ ਔਰ ਉਹਨਾਂ ਪਿੰਡਾਂ ਨੂੰ ਕੋਈ ਵੀ ਆਉਣ ਜਾਣ ਦਾ ਸਾਧਨ ਨਹੀਂ ਹੈ। ਸੋ ਮੇਰੀ ਗੁਜ਼ਾਰਿਸ਼ ਹੈ ਕਿ ਸੀਆਰਐਫ ਹੈਡ ਜਿਹੜਾ ਹੈ, ਪੰਜਾਬ ਸ਼ੇਅਰ ਜਿਹੜਾ ਹੈਡ ਹੈ, ਜਿਹਦੇ ਚੋਂ ਸੈਸ ਜਿਹੜਾ ਡੀਜ਼ਲ ਪੈਟਰੋਲ ਸੈਸ ਦੇ ਵਿੱਚ ਜਿਹੜੇ ਹੈਡ ਦੇ ਵਿੱਚੋਂ ਪੈਸੇ ਇੱਕ ਸੌ ਦੋ ਕਰੋੜ ਸੈਂਕਸ਼ਨ ਹੋਇਆ ਹੋਇਆ। ਸੋ ਇਹਨੂੰ ਮੈਂ ਪੀਡਬਲਯੂਡੀ ਮੰਤਰੀ ਜੀ ਨੂੰ ਰਿਕੁਐਸਟ ਕਰਾਂਗੀ ਕਿ ਥੋੜਾ ਇਹਨੂੰ ਸਪੀਡ ਟੇਕ ਅਪ ਕਰ ਲੈਣ ਤਾਂ ਕਿ ਲੋਕਾਂ ਦਾ ਪੱਕਾ ਪੁਲ ਆਉਣ ਜਾਣ ਵਾਸਤੇ ਹੋ ਜਾਏ, ਕਿਉਂਕਿ ਐਮਰਜੈਂਸੀ ਵਾਲੇ ਵੀ ਉਹ ਵਿਚਾਰੇ ਲੋਕ ਸਿਰਫ ਬੇੜੀਆਂ 'ਚ ਜਾ ਸਕਦੇ ਨੇ, ਜੋ ਵੀ ਬਰਸਾਤ ਦੇ ਵਿੱਚ ਉਹ ਵੀ ਹੜ੍ਹਾਂ, ਇੱਕ ਤੇ ਹੜ੍ਹ ਮਾਰ ਕਰਦੇ ਨੇ, ਦੂਸਰੇ ਪਾਸੇ ਕੋਈ ਬਿਮਾਰ ਵੀ ਕੋਈ ਬੰਦਾ ਹੋ ਜਾਏ ਤੇ ਉਹਦਾ ਮੇਨਲੈਂਡ 'ਚ ਆਉਣ ਦੇ ਵਾਸਤੇ ਕੋਈ ਸਾਧਨ ਨਹੀਂ ਹੈ। ਦੂਸਰਾ ਸਰ, ਇੱਕ ਉੱਥੇ ਪ੍ਰਪੋਜ਼ਲ ਬਣੀ ਸੀ, ਜਦੋਂ ਸਰਕਾਰ ਸੀ ਪਿਛਲੀ, ਉਦੋਂ ਸਰਕਾਰੀਆ ਸਾਹਿਬ ਮੰਤਰੀ ਸੀ ਇਰੀਗੇਸ਼ਨ ਦੇ, ਤੇ ਗਵਰਨਮੈਂਟ ਆਫ ਇੰਡੀਆ the team ਆਈ ਸੀ ਕਿ ਉੱਥੇ ਜਿਹੜਾ ਪਾਣੀ ਹੈ ਸਾਰਾ ਪਾਕਿਸਤਾਨ ਨੂੰ ਜਾਂਦਾ ਹੈ, ਸੋ ਪਾਣੀ ਦੀ ਬਹੁਤ ਬੜੀ ਵੇਸਟੇਜ ਹੈ। ਸੋ ਉੱਥੇ ਬਰਾਜ ਬਣਾਉਣ ਦਾ ਇੱਕ ਜਿਹੜਾ ਪ੍ਰੋਜੈਕਟ ਤਕਰੀਬਨ ਚਾਰ ਸੌ ਪੰਜਾਹ ਕਰੋੜ ਦਾ ਉਹ ਬਣਾਉਣ ਦੀ ਉਸ ਲਈ ਪ੍ਰਪੋਜ਼ਲ ਆਈ ਸੀ, ਜਿਹਦਾ ਡੀਪੀਆਰ ਜਿਹੜੀ ਹੈ ਉਹ ਜਾ ਚੁੱਕੀ ਹੈ। ਸੋ ਦਿੱਲੀ ਦੇ ਵਿੱਚ ਮੈਂ ਕਹਾਂਗੀ ਕਿ ਰਿਕੁਐਸਟ ਕਰਾਂਗੀ ਕਿ ਸੀਐਮ ਸਾਹਿਬ ਵੀ ਔਰ ਪੀਡਬਲਯੂਡੀ ਮੰਤਰੀ ਜੀ ਨੂੰ ਮੈਂ ਰਿਕੁਐਸਟ ਕਰਾਂਗੀ, ਸੀਐਮ ਸਾਹਿਬ ਤਾਂ ਚਲੋ ਹੈ ਨਹੀਂ, ਸੇ ਇਸ ਨੂੰ ਬਰਾਜ ਅਗਰ ਬਣ ਜਾਏ ਤੇ ਉਹ ਪਾਣੀ ਜਿਹੜਾ ਪਾਕਿਸਤਾਨ ਨੂੰ ਜਾਂਦਾ ਹੈ, ਕਿਉਂਕਿ ਪਾਕਿਸਤਾਨ 'ਚ ਪਾਣੀ ਦੀ ਲੋੜ ਹੈ, ਸੋ ਇਸ ਕਰਕੇ ਉਹ ਪੰਜਾਬ ਦੇ ਵਿੱਚ ਹੀ ਉਹ ਪਾਣੀ ਜਿਹੜਾ ਆ ਉਹ ਇਸਤੇਮਾਲ ਕੀਤਾ ਜਾਏ। ਇੱਕ ਤੇ ਹੜ੍ਹਾਂ ਦੀ ਮਾਰ ਤੋਂ ਬਚਾਂਗੇ, ਦੂਸਰਾ ਲੋਕਾਂ ਲਈ ਆਵਾਜਾਈ ਦਾ ਸਾਧਨ ਜਿਹੜਾ ਹੋ ਜਾਏਗਾ, ਕਿਉਂਕਿ ਪੰਜਾਬ ਦੇ ਵਿੱਚ ਪਾਣੀ ਦੀ ਲੋੜ ਹੈ। ਇਸ ਕਰਕੇ ਬਰਾਜ ਬਣਾਉਣ ਦੀ ਮੇਰੀ ਇੱਕ ਇਹ ਬਹੁਤ ਹੀ ਜ਼ਰੂਰੀ ਹੈ।
Thank you, thank you. Taranpreet Saund.